ਕਰੋ, ਐਕਸਪਲੇਨ ਕਰੋ।
ਸਰ ਜੀ,
ਉੱਚੀ ਬੋਲਣਾ, ਉਹਦੇ ਚ ਆਵਾਜ਼ ਆਵੇ।
ਆਹ ਸੱਚੀ ਦੁਕਾਨ ਹੈ ਜੀ। ਜਿਵੇਂ ਸਾਨੂੰ ਸਕੂਲ ਵਿੱਚ ਕੋਈ ਜ਼ਰੂਰਤ ਪੈ ਜਾਂਦੀ ਹੈ ਕਾਪੀ ਜਾਂ ਰਜਿਸਟਰ ਦੀ, ਅਸੀਂ ਸਕੂਲ ਤੋਂ ਬਾਹਰ ਤਾਂ ਲੈਣ ਜਾ ਨਹੀਂ ਸਕਦੇ। ਇਸ ਲਈ ਇੱਥੇ ਤੋਂ ਲੈ ਸਕਦੇ ਹਾਂ। ਇੱਥੇ ਤੋਂ ਚੀਜ਼ ਵਧੀਆ ਤੇ ਸਸਤੀ ਮਿਲਦੀ ਹੈ।
ਅੱਛਾ, ਫਿਰ ਤੁਸੀਂ ਇੱਥੇ ਮਤਲਬ ਓਨੇ ਪੈਸੇ ਜਮ੍ਹਾਂ ਕਰ ਦਿੰਦੇ ਹੋ ਤੇ ਚੀਜ਼ ਲੈ ਲੈਂਦੇ ਹੋ?
ਕਦੇ ਕਦੇ ਪੈਸੇ ਨਹੀਂ ਹੁੰਦੇ ਤੇ
ਅਸੀਂ ਡਾਇਰੀ
ਅੱਛਾ, ਅੱਛਾ, ਠੀਕ ਹੈ।
ਡਾਇਰੀ ਰੱਖੀ ਹੋਈ ਹੈ ਤਾਂ ਸਾਰੇ ਬੱਚੇ ਦੇ ਨਾਮ ਲਿਖੇ ਹੋਏ ਨੇ।
ਅੱਛਾ, ਜਦੋਂ ਉਹ ਲੈ ਜਾਂਦਾ ਚੀਜ਼, ਨੋਟ ਕਰ ਲੈਂਦੇ ਹੋ ਵੀ ਇਹ ਉਹ ਲੈ ਗਿਆ ਬੱਚਾ।
ਤਾਂ ਇੱਥੇ
ਠੀਕ ਹੈ, ਠੀਕ ਹੈ। ਇੱਥੋਂ ਕੋਈ ਵੀ ਇਸ਼ੂ ਕਰ ਸਕਦਾ ਜਾਂ ਤੁਸੀਂ ਦੋਨਾਂ ਦੀ ਡਿਊਟੀ ਹੈ ਇਸ਼ੂ ਕਰਨ ਦੀ, ਸਮਾਨ ਲੈਣ ਦੀ, ਕਿ ਕੋਈ ਵੀ ਆ ਕੇ ਲੈ ਸਕਦਾ ਤੇ ਆਪਣੇ ਆਪ ਡਾਇਰੀ 'ਚ ਲਿਖ ਸਕਦਾ?
ਨਾਮ ਲਿਖੇ ਹੋਏ ਨੇ ਸਾਰੇ ਬੱਚਿਆਂ ਦੇ।
ਅੱਛਾ, ਨਾਮ ਸਭ ਦੇ ਲਿਖੇ ਹੋਏ, ਜਿਹਨੇ ਚੀਜ਼ ਲੈਣੀ ਉਹ ਆਪਣਾ ਐਂਟਰੀ ਕਰ ਦਿੰਦਾ। ਵਾਹ, ਬਹੁਤ ਵਧੀਆ।
ਹੋਰ ਕੀ ਹੈ ਸਮਾਨ, ਕੀ ਹੈ? ਦਿਖਾਓ ਕੀ ਕੀ ਸਮਾਨ ਵਿੱਚ।
ਡੱਬਾ ਹੈ ਜੀ।
ਪੈਸੇ ਜਿਹਨਾਂ 'ਚ ਪੈਸੇ ਪਾਉਂਦੇ ਆ ਜੀ।
ਹਾਂਜੀ।
ਤੇ ਉਹ ਆਹ ਪੈਨ।
ਠੀਕ ਹੈ। ਮਤਲਬ ਜਿਹਨੂੰ ਜਿਹੜੀ ਚੀਜ਼ ਲੋੜ ਹੈ ਉਹ ਇੱਥੋਂ ਆਪਣੇ ਲੋੜ ਅਨੁਸਾਰ ਕੱਢ ਲੈਂਦਾ।
ਹਾਂਜੀ।
ਤੇ ਇਹਦੇ ਨਾਲ ਤੁਹਾਨੂੰ ਕੀ ਫਾਇਦਾ ਕੀ ਹੁੰਦਾ ਇਸ ਚੀਜ਼ ਦਾ?
ਵਧੀਆ
ਚੀਜ਼ ਵਧੀਆ ਮਿਲ ਜਾਂਦੀ ਹੈ, ਸਸਤੀ ਮਿਲ ਜਾਂਦੀ ਹੈ। ਇੱਕ ਸਭ ਤੋਂ ਵੱਡੀ ਗੱਲ ਇਹ ਮੈਂ ਦੇਖੀ ਹੈ ਵੀ ਤੁਹਾਡੇ 'ਚ ਇਮਾਨਦਾਰੀ ਭਰ ਜਾਂਦੀ ਹੈ। ਵੀ ਅਸੀਂ ਇੱਕ ਇਹ ਨਹੀਂ ਹੈ ਵੀ ਹੁਣ ਕੋਈ ਦੇਖ ਨਹੀਂ ਰਿਹਾ ਤਾਂ ਅਸੀਂ ਦੋ ਚੀਜ਼ਾਂ ਲੈ ਲਈਏ। ਇਹ ਨਹੀਂ ਕਰਦਾ ਕੋਈ। ਕੋਈ ਹੈ ਤਾਂ ਨਹੀਂ ਇਹ ਜਿਹਾ ਜਿਹੜਾ ਕਰਦਾ ਹੋਵੇ?
ਨਾ ਜੀ।
Very good.
ਸਾਰੇ ਜਾਂ ਤਾਂ ਪੈਸੇ ਪਾ ਦਿੰਦੇ ਆ।
ਜਾਂ ਤਾਂ ਪੈਸੇ ਦਿੰਦੇ ਆ, ਹਾਂਜੀ।
ਜਾਂ ਲਿਖ ਦਿੰਦੇ।
ਫਿਰ ਉਧਾਰ ਹੋ ਜਾਂਦਾ ਜਿਹੜਾ, ਫਿਰ ਉਹਨੂੰ ਚੁਕਾ ਵੀ ਦਿੰਦੇ ਨੇ।
ਵਾਹ, ਵੈਰੀ ਗੁੱਡ, ਵੈਰੀ
ਹੋਰ ਸਮਾਨ ਕੀ ਕੀ ਹੈ ਪੁੱਤ? ਹੋਰ ਸਮਾਨ ਦਿਖਾਓ, ਹੋਰ ਕਿਹੜਾ ਕਿਹੜਾ ਉੱਪਰ ਕੀ ਹੈ? ਹੋਰ ਦਿਖਾਓ ਉੱਪਰ
ਇੱਥੇ ਨੋਟਬੁੱਕਸ ਦੇ ਕਵਰ।
ਅੱਛਾ, ਕਵਰ, ਨੋਟਬੁੱਕਸ ਸਾਰਾ।
ਹਾਂਜੀ।
Very good, very good.
Register ਵੀ ਮਿਲ ਜਾਂਦੇ ਨੇ।
ਬਹੁਤ ਅੱਛਾ।
ਨੀਚੇ ਕੀ ਹੈ? ਨੀਚੇ, ਨੀਚੇ ਖੋਲੋ ਤਾਂ ਨੀਚੇ ਦੇਖੋ।
ਆਹ ਨੋਟਬੁੱਕਸ ਪੈਨ ਹੈ।
ਹੋਰ ਨੀਚੇ?
ਠੀਕ ਹੈ।
ਆਹ ਨੋਟਬੁੱਕਸ ਪਏ।
ਨੋਟਬੁੱਕਸ, ਅੱਛਾ, ਠੀਕ ਹੈ। ਬਹੁਤ ਵਧੀਆ। ਸੋ ਇਹ ਉਪਰਾਲਾ ਸਰਦਾਰ JASWINS Lab On Wheels, ਸਰਕਾਰੀ ਮਿਡਲ ਸਕੂਲ ਸਿਆਊ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਪੰਜਾਬ, ਭਾਰਤ ਦੇ ਵਿੱਚ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਸੱਚੀ ਦੁਕਾਨ ਇਹਨਾਂ ਨੇ ਜਿਹੜੀ ਬਣਾਈ ਹੋਈ ਹੈ, ਇਸ ਦੇ ਵਿੱਚ ਸਮਾਨ ਵੀ ਲਿਆ ਕੇ ਰੱਖਿਆ ਔਰ ਸਮਾਨ ਵੀ MRP ਤੇ ਨਹੀਂ ਹੈ, ਮਤਲਬ ਲਿਸਟ ਪ੍ਰਾਈਸ ਤੇ ਨਹੀਂ ਹੈ, ਉਸ ਤੋਂ ਵੀ ਘੱਟ ਰੇਟ ਦੇ ਵਿੱਚ ਇਹ ਜਿਹੜਾ ਸਮਾਨ ਹੈ ਬੱਚੇ ਇੱਥੋਂ ਲੈ ਸਕਦੇ ਆ। ਕਿਉਂਕਿ ਬੱਚਿਆਂ ਦੇ ਜਿਹੜੇ ਮਾਤਾ ਪਿਤਾ ਹੈ ਬਹੁਤੇ, ਜਿਹੜੇ ਕੋਈ ਲੇਬਰ ਵਾਲੇ ਆ, ਉਹ ਜਾ ਕੇ ਆਪਣਾ ਸਮਾਂ ਵੀ ਬਰਬਾਦ ਕਰਨਗੇ, ਫਿਰ ਲੈ ਕੇ ਆਣਗੇ। ਇੱਕ ਅੱਧੀ ਚੀਜ਼ ਲਿਆਉਣ ਦੀ ਬਜਾਏ ਇੱਥੇ ਸਾਰੇ ਅਧਿਆਪਕਾਂ ਨੇ ਮਿਲ ਕੇ ਇਹ ਜਿਹੜਾ ਹੈਗਾ ਸਮਾਨ ਰੱਖਿਆ ਹੋਇਆ ਹੈ ਤੇ ਉਸ ਦੇ ਵਿੱਚੋਂ ਬੱਚਾ ਇੱਕ ਤਾਂ ਇਮਾਨਦਾਰੀ ਸਿੱਖਦਾ ਹੈ, ਇੱਕ ਸਸਤੀ ਚੀਜ਼ ਮਿਲਦੀ ਹੈ, ਇੱਕ ਸਮਾਂ ਬਹੁਤ ਬਚਦਾ ਹੈ, ਜਿਹੜੀ ਅੱਜ ਦੀ ਲੋੜ ਹੈ। ਤੋ ਮੈਂ ਧੰਨਵਾਦ ਕਰਦਾ ਮੇਰੇ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਦਾ ਕਿ ਜੋ ਕਿ ਸੂਬਾ ਪ੍ਰਧਾਨ ਵੀ ਹੈ ਅਧਿਆਪਕ ਦਲ ਦੇ, ਤੇ ਇਹ ਉਪਰਾਲਾ ਇਹਨਾਂ ਦਾ ਬਹੁਤ ਕਾਬਲੇ ਤਾਰੀਫ ਹੈ ਤੇ ਬੱਚੇ ਬੜੇ ਵਧੀਆ, ਮੈਂ ਇਹਨਾਂ ਨੂੰ ਅੱਜ ਮਿਲਿਆ, ਬੜਾ ਹੀ ਵਧੀਆ ਲੱਗਿਆ ਸਾਰੇ ਬੱਚਿਆਂ ਨੂੰ ਮਿਲ ਕੇ।